ਲੈ ਮੈਂ ਘਰ ਚੱਲਿਆ, ਵੀਰ ਇੱਥੇ ਪੱਠੇ ਵੱਢਣ ਡਿਆ, ਇੱਥੇ ਕਰਦਾ ਗੱਲ। ਵੀਰ, ਪੱਠੇ ਵੱਢਣ ਡਿਆ ਵਾਂ?
ਆਹੋ ਯਾਰ, ਮੈਂ ਕਿਹਾ ਚੱਲ ਪੱਠੇ ਵੱਢ ਲਈਏ, ਬੜਾ ਮੈਣਾ ਜਿਹਾ ਹੋਇਆ ਸੀ।
ਆ ਮੈਂ ਚੱਲਿਆ ਸੀ ਘਰ ਤੁਹਾਡੇ ਵੱਲ।
ਹਾਂ ਹਾਂ।
ਤੇ ਮੈਂ ਗੱਲ ਜਿਹੀ ਕਰਨੀ ਸੀ ਇੱਕ।
ਹਾਂ, ਦੱਸ ਤੂੰ ਕਰ।
ਮਨਪ੍ਰੀਤ ਦੇ ਨਾ ਗਵਾਂਢ ਇੱਕ ਕੁੜੀ ਆ, ਉਹ ਵਿਚਾਰੀ ਦਾ ਤਲਾਕ ਹੋਇਆ ਵਾ।
ਅੱਛਾ।
ਤੇ ਉਹ ਵੀ ਲੱਭਦੇ ਫਿਰਦੇ ਇਦਾਂ ਜਿੱਦਾਂ ਵਿਆਹੁਣੀ ਉਹਨਾਂ ਵੀ।
ਅੱਛਾ।
ਤੇ ਮੈਂ ਕਿਹਾ ਜੇ ਤੁਹਾਨੂੰ ਰਿਸ਼ਤਾ ਕਰਾ ਦਈਏ ਉਹਦਾ ਤੇ।
ਯਾਰ, ਮੈਂ ਰਿਸ਼ਤਾ ਕੀ ਕਰਨਾ ਵਾ, ਮੈਂ ਇਹ ਨਾ ਹੋਵੇ ਮੁੜ ਕੇ ਕੁੜੀ ਨੂੰ ਨਾ ਤੰਗ ਕਰੇ ਬਹੁਤਾ।
ਨਹੀਂ, ਮੈਂ ਕੀਤੀ ਸੀ ਮਨਪ੍ਰੀਤ ਨਾਲ ਗੱਲ। ਉਹ ਕਹਿੰਦੀ ਉਹ ਵਿਚਾਰੀ ਦੁੱਖਾਂ ਦੀ ਮਾਰੀ ਆ। ਤੇ ਉਹ ਵੀ ਇਕੱਲੀ ਰੋਂਦੀ ਰਹਿੰਦੀ, ਝੁਰਦੀ ਰਹਿੰਦੀ ਆ। ਤੇ ਮੈਂ ਕਿਹਾ ਸਮਰੀਤ ਨੂੰ ਤੰਗ ਤੁੰਗ ਨਾ ਬਾਅਦ 'ਚ ਕਰੇ।
ਆਹੋ, ਉਹ ਤਾਂ ਕੁੜੀ ਦੇ ਕਰਕੇ ਹੀ ਆਉਂਦਾ ਵਾ, ਮਤਰਈਆਂ ਮਤਰਈਆਂ ਹੁੰਦੀਆਂ, ਬਣਦੀਆਂ ਨਹੀਂ ਨਾ ਮੁੜ ਕੇ।
ਤੇ ਨਹੀਂ, ਕਹਿੰਦੀ ਉਹ ਕਹਿੰਦੇ ਦੁੱਖ ਬੜੇ ਵੇਖੇ ਉਹਨੇ ਆਪ ਹੀ। ਤੇ ਉਹ ਫਿਰ ਨਹੀਂ, ਉਹਨੇ ਨਹੀਂ ਕਿੱਦਾਂ ਕਰਨਾ। ਤੇ ਮੈਂ ਤਾਂ ਤੁਹਾਡੇ ਨਾਲ ਗੱਲ ਕਰਨ ਡਿਆ ਸੀ।
ਯਾਰ, ਮੇਰਾ ਤਾਂ ਨਹੀਂ ਭਲਵਾਨ ਮੰਨਦਾ।
ਉਹ ਮੇਰਾ ਤੇ ਇਹ ਹੁੰਦਾ ਕਿ ਜਦੋਂ ਵਿਚਾਰੀ ਉਹ ਸਮਰੀਤ ਵਿਚਾਰੀ ਨੂੰ ਕੰਮ ਬੜਾ ਪੈਂਦਾ ਵਾ।
ਉਹ ਤਾਂ ਹੈਗਾ, ਉਹ ਮਾਤਾ ਬੜਾ ਡਈ ਰਹਿੰਦੀ ਉਹਨੂੰ।
ਤੇ ਮਾਤਾ ਵਿਚਾਰੀ ਬਜ਼ੁਰਗ ਵਾ, ਉਹਦੇ ਕੋਲ ਕਿੰਨਾ ਕੰਮ ਹੁੰਦਾ। ਉਹਨੇ ਪੜ੍ਹਨਾ ਵੀ ਕੁੜੀ ਨੇ, ਤੇ ਜੇ ਉਹਨੂੰ ਮਾਂ ਦਾ ਪਿਆਰ ਮਿਲ ਜੇ ਤੇ ਚੰਗਾ ਹੀ ਆ। ਤੁਸੀਂ ਘਰੋਂ ਬਾਹਰ ਰਹਿੰਦੇ ਹੀ ਹੋ।
ਜੇ ਤੇ ਮਾਂ ਦਾ ਪਿਆਰ ਮਿਲ ਜੇ ਚੰਗਾ ਵਾ ਨਾ, ਜੇ ਨਾ ਮਿਲਿਆ ਤੇ ਕੁੜੀ ਦੀ ਜ਼ਿੰਦਗੀ ਖਰਾਬ ਹੋ ਜਾਣੀ।
ਨਹੀਂ ਨਹੀਂ, ਉਹ ਤੇ ਪੂਰੀ ਗੱਲਬਾਤ ਕਰਾਂਗੇ ਉਹਨਾਂ ਤੇ ਫੇਰ ਹੀ ਆ। ਉਦਾਂ ਕੋਈ ਕਹਿੰਦੀ ਚੰਗੀ ਆ ਕੁੜੀ। ਤੇ ਸਾਨੂੰ
ਵੇਖਣ ਨੂੰ, ਉਹਦਾ ਤਲਾਕ ਹੋਇਆ ਉਥੋਂ ਪਹਿਲਾਂ?
ਆ, ਤਲਾਕ ਹੋਇਆ ਵਾ।
ਨਹੀਂ ਨਹੀਂ, ਉਹ ਕਿਉਂ ਹੋਇਆ? ਕਿਹੜੀ ਗੱਲੋਂ ਹੋਇਆ ਤਲਾਕ ਉਹਦਾ?
ਉਹਦੇ ਨਾ ਹੋਇਆ ਵਾ, ਧੀ ਪੁੱਤ ਨਹੀਂ ਹੋਇਆ।
ਅੱਛਾ।
ਉਹ ਤੋਂ ਤਾਂ ਛੱਡਤੀ ਆ।
ਠੀਕ ਆ।
ਤੇ ਸਾਨੂੰ ਤਾਂ ਲੱਗਾ ਕਿ ਜੇ ਮੰਨ ਲਓ ਉਹਨੂੰ ਨਿਆਣਿਆਂ ਦੀ ਘਾਟ ਵਾ ਨਾ, ਤੇ ਉਹਨੇ ਵਿਚਾਰੀ ਨੇ ਮੋਹ ਕਰਨਾ ਹੀ ਆ।
ਯਾਰ, ਇਹ ਤਾਂ ਹੁਣ ਰੱਬ ਦੀਆਂ ਗੱਲਾਂ ਨੇ, ਪਤਾ ਨਹੀਂ ਕਰਨਾ ਹੋਵੇ, ਹੋਰ ਨਾ ਪਵਾੜਾ ਪੈ ਜਾਏ, ਡਰ ਹੀ ਆਉਂਦਾ ਈ ਓ ਭਰਾ।
ਨਹੀਂ, ਫਿਰ ਏਦਾਂ ਵੀ ਵਿਚਾਰੀ ਤੰਗ ਹੀ ਆ ਸਮਰੀਤ।
ਹੈਗੀ ਤੇ ਵੇਖੀ ਤੇ ਜਾਂਦੀ ਨਹੀਂ ਵਿਚਾਰੀ, ਜਦੋਂ ਕੀ ਕਹਿੰਦੇ ਹੁੰਦੇ ਆ, ਜਦੋਂ ਪੜ੍ਹਨੇ ਬਿਠਾਈ ਦਾ ਵਾ, ਮਾਤਾ ਆਉਂਦੀ ਆ, ਉਸੇ ਵੇਲੇ ਕੋਈ ਨਾ ਕੋਈ ਕੰਮ ਦੱਸ ਦਿੰਦੀ ਆ।
ਆਹੋ, ਤੇ ਕੰਮ ਕੁਮ ਤੇ ਕਰੂਗੀ ਨਾਲ ਉਹ। ਤੇ ਕੀ ਪਤਾ ਵਿਚਾਰੀ ਜਿਉਂ ਹੀ ਸੁਧਰ ਜੇ।
ਚਲੋ।
ਤੁਸੀਂ ਕਰ ਲਓ ਮਾਤਾ ਨਾਲ ਗੱਲ।
ਆਹੋ, ਚਲੋ ਵੇਖਾਂਗੇ, ਪਰ ਮੇਰਾ ਮਨ ਨਹੀਂ ਭਲਵਾਨ, ਮੇਰਾ ਮਨ ਸਾਧ ਹੀ ਨਹੀਂ ਦਿੰਦਾ।
ਨਹੀਂ, ਇਹ ਕੌੜਾ ਘੁੱਟ ਕਰਨਾ ਹੀ ਪੈਣਾ ਵਾ।
ਚਲ ਆ ਜਾ।
ਨਹੀਂ, ਤੁਸੀਂ ਕਰਿਓ ਗੱਲ, ਆਪਣੇ ਘਰ ਸਲਾਹ ਕਰ ਲਿਓ ਤੇ ਮੈਂ ਘੱਲੂ ਮਨਪ੍ਰੀਤ ਨੂੰ ਵੀ।
ਠੀਕ।
ਆਹ, ਤੇ ਉਹ ਮਨਾਊਗੀ ਮਾਤਾ ਨੂੰ ਵੀ।
ਚਲੋ, ਜੋ ਵੇਖਨੇ ਜੋ।
ਨਹੀਂ, ਚੰਗੀ ਹੈ ਕੁੜੀ। ਮੈਂ ਪੁੱਛਿਆ ਮਨਪ੍ਰੀਤ ਨੂੰ, ਸਾਰਾ ਪੁੱਛਿਆ, ਮੈਂ ਕਿਹੜਾ ਦੋਖੀ ਹਾਂ ਤੁਹਾਡਾ।
ਨਹੀਂ ਨਹੀਂ, ਉਹ ਤੁਸੀਂ ਦੋਖੀ, ਤੁਸੀਂ ਤੇ ਗਵਾਂਢ ਯਾਰ, ਬੜਾ ਵਧੀਆ ਵਾ।
ਆਹੋ, ਤੇ ਉਹ ਵਿਚਾਰੀ, ਮੈਂ ਕਿਹਾ ਕੁੜੀ ਮਿਲ ਜੂ ਮਾਂ ਦਾ ਪਿਆਰ।
ਚਲੋ, ਠੀਕ ਆ।
ਇੰਨਾ ਸੋਚੀਦਾ ਨਹੀਂ ਹੁੰਦਾ, ਲੈ ਲਈਦੇ ਫੈਸਲੇ।
ਚੱਲ ਦੇਖਦੇ ਆਂ, ਕੋਈ ਗੱਲ ਨਹੀਂ, ਕਰਦੇ ਮਨ ਨਾਲ ਸਲਾਹ ਕੀ ਆ।
ਆਹੋ, ਕੋਈ ਨਹੀਂ, ਦੱਸ ਦਿਓ ਫਿਰ ਮੈਨੂੰ, ਜਾਂ ਫੋਨ ਕਰ ਦਿਓ ਮਨਪ੍ਰੀਤ ਕੋਲ ਚਾਹੇ ਮੈਂ।
ਠੀਕ, ਚਲੋ ਵੇਖ ਲਾ। ਹਾਂ, ਹੋਰ ਅੱਜ ਘਰ ਨੂੰ ਨਹੀਂ ਜਾਣਾ ਅੱਜ?
ਨਹੀਂ, ਬਸ।
ਹੁਣ ਬੁਖਾਰ ਚੜ੍ਹਾ ਕੇ ਤੇ ਪੈ ਗਈ ਆ। ਗੰਦ ਬਲਾਵਾਂ ਖਾਂਦੀ ਰਹਿੰਦੀ, ਕਿਸ ਤਰ੍ਹਾਂ ਸਰੀਰ ਇਹਦਾ ਤਪਣ ਡਿਆ ਵਾ। ਹੈਂ, ਜੋ ਮੈਂ ਆਹਨੀ ਆ ਉਹ ਤੂੰ ਮੰਨਦੀ ਨਹੀਂ ਮੇਰੀ।
ਮੇਰਾ ਕੁੱਖ ਖਾਣ ਨੂੰ ਹੀ ਨਹੀਂ ਜੀ ਕਰਨ ਡਿਆ ਦਾਦੀ।
ਖਿਚੜੀ ਬਣਾ ਕੇ ਦਵਾਂ?
ਨਹੀਂ, ਮੇਰਾ ਕੁੱਖ ਨਹੀਂ ਖਾਣ ਨੂੰ ਜੀ ਕਰਨ ਡਿਆ।
ਜਿਹੜੀ ਮੈਂ ਚੀਜ਼ ਆਹਨੀ ਉਹ ਤੂੰ ਮੰਨਦੀ ਨਹੀਂ ਗੀ। ਸਿਰ ਘੁੱਟਾਂ? ਕਿੰਨਾ ਬੁਖਾਰ ਚੜ੍ਹਿਆ ਵੇਖ। ਮੈਂ ਫੇਰ ਹੋਰ ਕੋਈ ਕੰਮ ਕਰਨਾ ਵਾ?
ਪਰ ਮੇਰੇ ਲਾਗੇ ਬਹਿ ਜਾਓ ਨਾ ਤੁਸੀਂ ਇੱਥੇ ਥੋੜ੍ਹਾ ਚਿਰ।
ਕਿੰਨਾ ਕੰਮ ਕਰਨ ਵਾਲਾ ਵੇਖ ਪਿਆ ਵਾ। ਹੈਂ, ਰੋਟੀ ਪਾਣੀ ਵੀ ਹਜੇ ਕਰਨਾ, ਸਬਜ਼ੀ ਬਣਾਉਣੀ ਆ। ਜੇ ਜੋ ਤੂੰ ਖਾਣਾ ਮੈਨੂੰ ਦੱਸ ਦੇ, ਮੈਂ ਬਣਾ ਦਿੰਨੀ ਆ ਤੈਨੂੰ।
ਮੇਰਾ ਖਾਣ ਨੂੰ ਨਹੀਂ ਜੀ ਕਰਨ ਡਿਆ, ਬਸ ਤੁਸੀਂ ਮੇਰੇ ਲਾਗੇ ਬਹਿ ਜਾਓ ਇੱਥੇ।
ਗੰਦ ਬਲਾਵਾਂ ਖਾਣ ਨੂੰ ਜੀ ਕਰਦਾ, ਉਹ ਤੇਰੇ ਪਿਓ ਨੂੰ ਆਖਾਂ ਲਿਆਣ ਦੇ ਤੈਨੂੰ? ਉਹ ਜਿਹੜੀਆਂ ਸੁੰਡੀਆਂ ਜਿਹੀਆਂ ਖਾਂਦੀ ਰਹਿਨੀ ਆ, ਗਡੋਵੇ ਜੇ, ਉਹੋ ਹੀ ਤੈਨੂੰ ਚੰਗੇ ਲੱਗਦੇ ਆ। ਮੈਂ ਫਿਰ ਉੱਠ ਕੇ ਤੇ ਹੁਣ ਮੈਂ ਕੋਈ ਕੰਮ ਕਰ ਲਾਂ, ਫੇਰ ਮੈਂ ਆਉਣੀ ਆ, ਫੇਰ ਮੈਂ ਤੇਰਾ ਸਿਰ ਘੁੱਟ ਦਿੰਨੀ, ਮੈਨੂੰ ਫੇਰ ਦੱਸ ਦੀਂ ਜੇ ਕੁੱਖ ਖਾਣਾ ਹੋਊਗਾ ਤੇ। ਹੁਣ ਕਿਸ ਤਰ੍ਹਾਂ ਪਈ ਆ। ਪਿਓ ਤੇਰਾ ਆਉਂਦਾ ਵਾ ਤੇ ਉਹਨੂੰ ਆਹਨੀ ਆ। ਦਵਾਈਆਂ ਤਾਂ ਆਵੇ ਕਿੰਨੀਆਂ ਪਈਆਂ, ਦਵਾਈ ਤੇ ਦਿੱਤੀ, ਬੁਖਾਰ ਦਾ ਤੇ ਤੇਰਾ ਫਰਕ ਨਹੀਂ ਪੈਣ ਡਿਆ। ਕਿਤੇ ਸਕੂਲ ਦੀ ਤੇ ਨਹੀਂ ਟੈਨਸ਼ਨ ਲੈਣ ਡਈ?
ਨਹੀਂ।
ਪੜ੍ਹਨਾ ਆਉਂਦਾ ਵਾ? ਆਉਂਦਾ ਪਿਓ ਤੇਰਾ ਤੇ ਉਹਨੂੰ ਆਹਨੀ ਆ, ਜੋ ਮੰਗਦੀ ਦੇ ਇਹਨੂੰ, ਲਿਆਣ ਕੇ ਭੂਏ ਚੜ੍ਹਾਈ ਆ। ਕੁੜੀ ਨੂੰ ਬੁਖਾਰ ਚੜ੍ਹ ਗਿਆ ਈ।
ਉਹ ਕਿੱਦਾਂ?
ਪਤਾ ਨਹੀਂ ਗਾ ਕਿਉਂ ਚੜ੍ਹ ਗਿਆ। ਮੈਂ ਓਵੇ ਲਾਗੋਂ ਆਈ, ਸਿਰ ਘੁੱਟ ਕੇ ਆਈ, ਦਵਾਈ ਵੀ ਦਿੱਤੀ ਆ। ਤੇ ਅਜੇ ਪਰ ਬੜੀ ਤਪਣ ਡਈ ਆ। ਜੇ ਮੈਂ ਖਾਣ ਨੂੰ ਖਿਚੜੀ ਆਹਨੀ ਆ ਤੇ ਆਂਹਦੀ ਮੈਂ ਨਹੀਂ ਖਾਣੀ। ਜਿਹੜੀ ਚੀਜ਼ ਮੈਂ ਆਹਨੀ, ਆਂਹਦੀ ਨਹੀਂ ਖਾਣੀ।
ਚੰਗੀ ਭਲੀ ਏ ਤੇ।
ਆਹੋ, ਤੇ ਬੁਖਾਰ ਹੁਣ ਮੈਂ ਵੇਖਿਆ ਤੇ ਹਾਂ ਵੇ ਬੁਖਾਰ ਚੜ੍ਹਿਆ ਈ। ਤੇ ਉਹ ਚੀਜ਼ਾਂ ਮੰਗਦੀ ਆ ਜਿਹੜੀਆਂ ਗੰਦ ਬਲਾਵਾਂ ਖਾਂਦੇ, ਕੀ ਕੁਰਕੁਰੇ ਕਿ ਕੀ ਲੇਜ਼ ਲੂਚ ਕਿ ਜਿਹੜੀ ਮੰਗਦੀਆਂ। ਤੇ ਪੁੱਛ ਲਾ ਜੋ ਖਾਣਾ ਵਾ ਉਹਨੂੰ ਆਂਹਦੀ ਆ ਤੇ ਮੈਂ ਬਣਾ ਦਿੰਦੀ ਆ ਘਰ।
ਨਹੀਂ, ਉਹ ਹੁਣ ਬੁਖਾਰ ਚੜ੍ਹੇ ਥੋੜ੍ਹੀ ਕੁਰਕੁਰੇ ਖਾਣੇ।
ਪਰ ਹੁਣ ਕੀ ਪਤਾ, ਪੁੱਛ ਕੇ ਵੇਖ ਲਾ। ਸਵੇਰ ਸਕੂਲੋਂ ਆਈ ਆ ਤੇ ਪਰ ਇਹਨੇ ਖਾਧਾ ਕੁਛ ਨਹੀਂ ਆ ਤੇ ਆਣ ਕੇ ਤੇ ਪੈ ਗਈ ਆ।
ਚੱਲ ਵੇਖਦਾ ਭਲਾ ਮੈਂ।
ਤੇ ਆਂਹਦੀ ਲਾਗੇ ਬਹਿ ਜਾ, ਤੇ ਮੈਂ ਹੁਣ ਰੋਟੀ ਪਾਣੀ ਤੇ ਕਰਨਾ ਹੀ ਹੋਇਆ ਨਾ, ਰੋਟੀਆਂ ਪਕਾਵਾਂ ਤੇ ਨਹੀਂ, ਮੈਂ ਬੈਠੀ ਆਈ, ਮੈਂ ਤੇ ਸਿਰ ਘੁੱਟਦੀ ਆਈ ਉਹਦਾ।
ਚੱਲ ਜੇ ਕਹਿੰਦੀ ਘੜੀ ਬਹਿਣਾ ਸੀ ਘੜੀ। ਅੱਛਾ।
ਤੇ ਜਾ ਤੂੰ ਵੀ ਪੁੱਛ ਲਾ, ਨਹੀਂ ਤੇ ਤੂੰ ਬਹਿ ਜਾ ਘੜੀ ਲਾਗੇ।
ਚੱਲ ਮੈਂ ਕਰਦਾ ਭਲਾ।
ਆਹ।
ਕੀ ਹੋਇਆ ਮੇਰੇ ਪੁੱਤ ਨੂੰ?
ਬੁਖਾਰ ਹੋ ਗਿਆ।
ਬੁਖਾਰ ਹੋ ਗਿਆ ਮੇਰੀ ਧੀ ਨੂੰ?
ਪਾਪਾ।
ਹਾਂ।
ਜੋ ਮੰਮਾ ਹੁੰਦੇ ਸੀਗੇ, ਉਹ ਜੋ ਮੈਨੂੰ ਬੁਖਾਰ ਹੁੰਦਾ ਹੁੰਦਾ ਸੀ, ਮੰਮਾ ਤੇ ਮੇਰੇ ਲਾਗੇ ਬੈਠੇ ਰਹਿੰਦੇ ਸੀਗੇ ਆਪਣੀ ਗੋਦੀ ਵਿੱਚ ਮੇਰਾ ਸਿਰ ਰੱਖ ਕੇ। ਜੇ ਮੈਂ ਦਾਦੀ ਅੰਮਾ ਨੂੰ ਕਿਹਾ, ਦਾਦੀ ਅੰਮਾ ਕਹਿੰਦੇ ਮੈਂ ਕੰਮ ਕਰਨਾ ਵਾ।
ਬਾਊ, ਜਦੋਂ ਮੰਮਾ ਤੇ ਦਾਦੀ ਤੇਰੇ ਲਾਗੇ ਬਹਿ ਜਾਂਦੇ ਤੇ ਕੰਮ ਦਾਦੀ ਅੰਮਾ ਕਰ ਲੈਂਦੇ ਹੁੰਦੇ ਸੀ ਨਾ। ਹੁਣ ਤੇ ਸਾਰਾ ਕੰਮ ਫਿਰ ਦਾਦੀ ਅੰਮਾ ਨੂੰ ਕਰਨਾ ਪੈਣਾ ਨਾ।
ਹਾਂ, ਪਰ ਉਹ ਤੇ ਮੇਰਾ ਸਿਰ ਵੀ ਘੁੱਟ ਕੇ ਦੇਣ ਡੇ ਸੀ ਅੱਜ।
ਨਹੀਂ, ਦਾਦੀ ਅੰਮਾ ਚੰਗੀ ਆ, ਦਾਦੀ ਅੰਮਾ ਮਾੜੀ ਥੋੜੀ ਆ ਪੁੱਤ, ਉਹਨੇ ਘਰ ਦਾ ਵੀ ਕੰਮ ਕਰਨਾ ਨਾ। ਕੀ ਖਾਣਾ ਮੇਰੀ ਧੀ ਨੇ?
ਮੇਰਾ ਕੱਖ ਨਹੀਂ ਖਾਣ ਨੂੰ ਜੀ ਕਰਨ ਡਿਆ।
ਜਿਹੜੀ ਸਕੂਲੇ ਰੋਟੀ ਖੜੀ ਖਾਧੀ ਸੀ?
ਨਹੀਂ।
ਉਹ ਕਿਉਂ ਨਹੀਂ ਖਾਧੀ?
ਅੱਧੀ ਖਾਧੀ ਸੀਗੀ।
ਤਾਂ ਹੀ ਤੂੰ ਖਾਂਦੀ ਤੇ ਹੈ ਨਹੀਂ ਤੂੰ, ਜਿਹੜੀਆਂ ਮੈਗੀਆਂ ਬਣਾ ਬਣਾ ਕੇ ਖਾਂਦੀ ਹੈ ਨਾ, ਕੁਰਕੁਰੇ, ਲੇਜ਼, ਉਹ ਤੋਂ ਉਹ ਥੋੜੀ ਚੰਗੇ ਆ। ਫਲ ਖਾਇਆ ਕਰ, ਫਰੂਟ ਖਾਇਆ ਕਰ।
ਮੈਂ ਖਾਨੀ ਆ ਉਹ ਵੀ।
ਕਿੰਨਾ ਚਿਰ ਹੋ ਗਿਆ ਦਵਾਈ ਲਈ ਨੂੰ?
ਥੋੜਾ ਟਾਈਮ ਹੀ ਹੋਇਆ ਅਜੇ ਤੇ।
ਜਾ ਖਾ ਨਬਜ਼ ਆਪਣੀ। ਆਹ ਖਾ। ਪੈ ਜਾਣਾ ਫਰਕ। ਗਲਾ ਗੁਲਾ ਤਾਂ ਨਹੀਂ ਖਰਾਬ?
ਨਹੀਂ।
ਗੜੇ ਪਏ ਨਾ, ਤੂੰ ਫਿਰਦੀ ਵੀ ਨੰਗੇ ਪੈਰੀਂ ਰਹੀ ਆ ਬਾਹਰ। ਕਿ ਪੜ੍ਹਾਈ ਦੀ ਟੈਨਸ਼ਨ ਨਹੀਂ ਕੋਈ?
ਨਹੀਂ।
ਖਿਚੜੀ ਖਾਣੀ ਆ?
ਨਹੀਂ, ਜੀ ਨਹੀਂ ਕਰਨ ਡਿਆ ਕੁੱਖ ਵੀ ਖਾਣ ਨੂੰ।
ਨਹੀਂ, ਦਾਦੀ ਅੰਮਾ ਨੂੰ ਕਹਿਣਾ ਪਤਲੀ ਪਤਲੀ ਜਿਹੀ ਖਿਚੜੀ ਬਣਾ ਕੇ ਖਾ ਲਾ।
ਮੇਰਾ ਢਿੱਡ ਹੀ ਭਰਿਆ ਏਦਾਂ ਲੱਗਦਾ।
ਉਦਾਂ ਹੀ ਬੁਖਾਰ ਕਰਕੇ ਤੈਨੂੰ ਲੱਗਦਾ, ਪਰ ਖਾ ਲਾ ਥੋੜੀ ਜਿਹੀ ਖਿਚੜੀ, ਚੰਗਾ? ਮੈਂ ਕਹਿਨਾ ਤੇਰੀ ਦਾਦੀ ਅੰਮਾ ਨੂੰ ਖਿਚੜੀ ਬਣਾ ਲਈ, ਠੀਕ ਆ? ਚੱਲ ਮੇਰੀ ਧੀ, ਰੈਸਟ ਕਰ ਲਾ, ਠੀਕ ਆ? ਮੰਮੀ ਨੂੰ ਨਹੀਂ ਯਾਦ ਕਰਨਾ, ਮੈਂ ਇੱਥੇ ਹੈਗਾ ਵਾਂ ਨਾ।
ਹਾਂ।
ਠੀਕ ਆ? ਆਹ। ਐਵੇਂ ਮਾਂ ਆਪਣੀ ਨੂੰ ਇੰਨਾ ਮਰੀਆਂ ਨੂੰ ਨਹੀਂ ਯਾਦ ਕਰੀਦਾ ਹੋਈਦਾ ਇੰਨਾ।
ਠੀਕ ਆ।
ਆਹੋ, ਤੂੰ ਹਰ ਵੇਲੇ ਆਪਣੀ ਮਾਂ ਨੂੰ ਯਾਦ ਕਰਦੀ ਰਹਿੰਦੀ।
ਮੰਮਾ ਦੀ ਯਾਦ ਹੀ ਬੜੀ ਆਉਂਦੀ ਆ, ਪਿਆਰ ਹੀ ਬੜਾ ਕਰਦੇ ਸੀਗੇ ਤੇ।
ਕੋਈ ਗੱਲ ਨਹੀਂ ਪੁੱਤ, ਫੇਰ ਕੀ ਹੋ ਗਿਆ? ਮੈਂ ਹੈਗਾ ਵਾਂ ਨਾ। ਵਾਹਿਗੁਰੂ, ਚੱਲ ਕਰ ਲੈ ਰੈਸਟ। ਮੈਂ ਕਹਿਣਾ ਦਾਦੀ ਅੰਮਾ ਨੂੰ ਖਿਚੜੀ ਬਣਾ ਦੇ, ਖਿਚੜੀ ਖਾ ਲਈ, ਚੰਗਾ?
ਠੀਕ।
ਹਾਂ। ਮਾਤਾ, ਉਹਨੂੰ ਬਣਾ ਦੇ ਖਿਚੜੀ ਪਤਲੀ ਜਿਹੀ।
ਮੈਂ ਤਾਂ ਪੁੱਛ ਕੇ ਆਈ, ਆਂਦੀ ਨਹੀਂ ਖਾਣੀ।
ਉਹ ਆਂਦੀ ਤੇ ਹੈਗੀ, ਚੱਲ ਥੋੜੀ ਜਿਹੀ ਖਾਧੂਗੀ, ਕਹਿੰਦੀ ਰੋਟੀ ਸਕੂਲੇ ਵੀ ਨਹੀਂ ਨਾ ਖਾਧੀ ਉਹਨੇ।
ਸਕੂਲੇ ਵੀ ਨਹੀਂ ਖਾਧੀ?
ਉਹ ਨਹੀਂ, ਜਿਹੜਾ ਟਿਫਨ ਪੈਕ ਕਰਕੇ ਉਹ ਵਾਪਸ ਆ ਕੇ ਕਹਿੰਦੀ ਮੈਂ ਥੋੜੀ ਜਿਹੀ ਖਾਧੀ ਹੈ, ਤੇ ਮੈਂ ਟਿਫਨ ਵੇਖਿਆ ਤੇ ਟਿਫਨ 'ਚ ਰੋਟੀ ਉਦਾਂ ਹੀ ਆ, ਖਾਧੀ ਨਹੀਂ ਉਹਨੇ।
ਦੱਸ, ਚੜ੍ਹਿਆ ਇਹਨੂੰ ਬੁਖਾਰ ਉੱਥੇ ਈ ਆ।
ਆਹੋ।
ਇੱਕ ਟੈਨਸ਼ਨ ਬੜੀ ਲੈਂਦੀ, ਟੈਨਸ਼ਨ ਤਾਂ ਹੁਣ ਮੈਨੂੰ ਵੀ ਬੜੀ ਆ, ਮੈਂ ਹੁਣ ਕੀ ਕਰਾਂ, ਨਿਆਣੀ ਨੂੰ ਹੁਣ ਕੀ ਆਖੀਏ?
ਚੱਲ ਟੈਨਸ਼ਨ ਤੇ ਹੈਗੀ ਆ, ਹੁਣ ਮਾਂ ਆਪਣੀ ਨੂੰ ਬੜਾ ਯਾਦ ਕਰਦੀ।
ਉਹੀ ਮਾਂ ਦੀ ਟੈਨਸ਼ਨ ਵਾ ਕਿ ਜੇ ਉਹਨੂੰ ਆ ਤੇ ਸਾਨੂੰ ਕਿਹੜੀ ਘਾਟ ਉਹਦੀ ਨੀ ਗੀ ਹੈਗੀ ਪੁੱਤ, ਕੀ ਕਰੀਏ ਹੁਣ?
ਉਹ ਤੇ ਹੈਗੀ, ਹੁਣ ਕੀ ਕਰਾਂ।
ਆਹੋ।
ਚੱਲ ਤੂੰ ਬਣਾ ਪਤਲੀ ਜਿਹੀ ਖਿਚੜੀ ਬਣਾ ਕੇ ਨਾ।
ਚੱਲ ਫਿਰ।
ਤੇ ਖਵਾ ਦੇ ਉਹਨੂੰ, ਹੈਂ।
ਚੰਗਾ।
ਤੇ ਘੜੀ ਬਹਿ ਜੀਂ ਉਹਦੇ ਲਾਗੇ।
ਚੰਗਾ, ਰੋਟੀਆਂ ਫਿਰ ਮੈਂ ਪਕਾਉਣੀ, ਖਿਚੜੀ, ਰੋਟੀਆਂ ਰਹਿਣ ਦਿੰਨੀ ਹਜੇ। ਪਹਿਲਾਂ ਫਿਰ ਮੈਂ ਖਿਚੜੀ ਬਣਾ ਦਾਂ।
ਆ ਖਿਚੜੀ ਬਣਾ ਦੇ ਉਹਨੂੰ ਪਹਿਲਾਂ।
ਚੰਗਾ।
ਆ ਬਣਾ ਦੇ। ਕੁੜੀ ਤੇ ਆਪਣੀ ਮਾਂ ਨੂੰ ਬਹੁਤਾ ਹੀ ਯਾਦ ਕਰਦੀ ਐ। ਯਾਦ ਕਰ ਕਰ ਕੇ ਬੁਖਾਰ ਚੜ੍ਹਾ ਲੈਂਦੀ ਐ। ਬਥੇਰਾ ਸਮਝਾਈਦਾ ਵੀ ਇੰਨਾ ਯਾਦ ਨਹੀਂ ਕਰੀਦਾ, ਜਿਹੜੀਆਂ ਮਰ ਜਾਂਦੀਆਂ ਕਿਹੜੀਆਂ ਵਾਪਸ ਮੁੜਦੀਆਂ। ਕਹਿੰਦੀ ਐ, ਮੰਮੀ ਮੇਰੇ ਸਿਰਹਾਣੇ ਬੈਠੀ ਰਹਿੰਦੀ। ਕੀ ਕਰਾਂ, ਕੁੜੀ ਪਿਸਦੀ ਜਾਂਦੀ ਚਾਰੇ ਪਾਸੇ। ਇੱਕ ਤੇ ਜੀ ਕਰਦਾ ਜਿਹੜਾ ਭਲਵਾਨ ਕਹਿੰਦਾ ਰਿਸ਼ਤੇ ਲੋ ਕਰ ਹੀ ਲਈਏ, ਫੇਰ ਸੋਚਦਾ ਵੀ ਨਹੀਂ, ਮਤਰਈ ਮਤਰਈ ਹੁੰਦੀ ਆ, ਜੇ ਇਹ ਨਾ ਹੋਏ ਕੁੜੀ ਨੂੰ ਹੋਰ ਤੰਗ ਕਰਦੇ। ਮਾਤਾ ਕੋਲ ਵੀ ਕਿਹੜਾ ਕੰਮ ਹੁੰਦਾ ਵਾ, ਉਹ ਵੀ ਖਿਝਦੀ ਰਹਿੰਦੀ ਚਾਰੇ ਪਾਸੇ। ਜੇ ਨਹੀਂ ਕੰਮ ਹੁੰਦਾ ਤਾਂ ਫੇਰ ਖਿਝਦੀ ਆ ਉਹ। ਕਹਿੰਦਾ ਤੇ ਹੈਗਾ ਚੰਗੀ ਆ ਜਨਾਨੀ ਇਹ, ਤਲਾਕ ਹੋਇਆ ਉਹਦਾ, ਨਿਆਣਾ ਕੋਈ ਨਹੀਂ। ਹੋ ਸਕਦਾ ਜਿਹਦੇ ਆਪਣੀ ਕੋਈ ਔਲਾਦ ਨਹੀਂ, ਇਹਦੇ ਨਾਲ ਚੰਗਾ ਹੀ ਵਰਤਾਓ ਕਰੇ। ਦੇਖਦੇ ਆਂ ਫਿਰ ਕੀ ਕਰਨਾ, ਕੀ ਨਹੀਂ ਕਰਨਾ।
ਆਏ ਹਾਏ, ਨਿਆਣੇ ਵੀ ਮਾਵਾਂ ਹੀ ਸਾਂਭਦੀਆਂ ਵਾ। ਤੈਨੂੰ ਕਿੱਥੋਂ ਬੁਖਾਰ ਚੜ੍ਹ ਗਿਆ? ਨਾ ਜੇ ਤੇ ਮੈਂ ਚੌਂਕੇ 'ਚ ਕੰਮ ਕਰਨ ਜਾਨੀ ਆਂ ਤੇ ਫੇਰ ਭੱਜ ਕੇ ਆਉਣੀ, ਮੇਰਾ ਧਿਆਨ ਇਹ ਤੇਰੇ ਵਿੱਚ ਹੀ ਆ ਤੇ ਕੁੜੀਏ, ਕੀ ਕਰਾਂ ਮੈਂ? ਬੁਖਾਰ ਚੜ੍ਹ ਜਾਣਾ ਤਾਂ ਮਾਂ ਤੇਰੀ ਨੇ ਕਿਤੇ ਤੇਰਾ ਵਸਾਹ ਨਹੀਂ ਖਾਂਦੀ ਹੁੰਦੀ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ। ਆ ਜਾ, ਬਹਿ ਜਾ ਮਨਪ੍ਰੀਤ।
ਕੀ ਗੱਲ ਹੋਈ ਜੇ ਇਹਨੂੰ?
ਇਹਨੂੰ ਬੁਖਾਰ ਜਿਹਾ ਹੀ ਹੋ ਗਿਆ ਵਾ।
ਆਹੋ, ਇਹ ਤੇ ਤਪਣ ਹੀ ਬੜਾ ਡਈ ਆ।
ਬੁਖਾਰ ਹੋ ਗਿਆ, ਸਕੂਲੋਂ ਆਈ ਆ।
ਅੱਛਾ।
ਤੇ ਰੋਟੀ ਪਾਣੀ ਵੀ ਨਹੀਂ ਖਾਧਾ, ਉਹ ਵੇਖ ਕੇ ਗਿਆ ਈ ਉਹ ਪਿਓ ਇਹਦਾ, ਆਂਦਾ ਟਿਫਨ 'ਚ ਓਦਾਂ ਹੀ ਪਈ ਆ ਰੋਟੀ।
ਤੇ ਜੇ ਹੁਣ ਮੈਂ ਥੋੜ੍ਹੀ ਜਿਹੀ ਖਿਚੜੀ ਬਣਾ ਕੇ ਤੇ ਇਹਨੂੰ ਖਵਾਲ ਕੇ ਹਟੀ ਆ, ਤੇ ਚੌਂਕਾ ਭਾਂਡਾ ਵੀ ਅਜੇ ਕਰਨ ਵਾਲਾ ਵਾ ਮਨਪ੍ਰੀਤ। ਜੇ ਮੈਂ ਚੌਂਕੇ 'ਚ ਜਾਂਦੀ ਆ ਤੇ ਭੱਜ ਕੇ ਫੇਰ ਇਹਦੇ ਵੱਲ ਆਉਣੀ ਆ।
ਬੁੱਢੇ ਬੰਦੇ ਲਈ ਤੇ ਬੜਾ ਔਖਾ ਹੋ ਜਾਂਦਾ ਵਾ ਨਿਆਣਾ ਸਾਂਭਣਾ।
ਬੜਾ ਔਖਾ।
ਮਾਵਾਂ ਕੋਲ ਈ ਸੰਭਲਦੇ ਆ ਨਿਆਣੇ।
ਮਾਵਾਂ ਹੀ ਸਾਂਭਦੀਆਂ ਈ ਓ। ਮਾਵਾਂ ਨੂੰ ਨਾ, ਮੈਂ ਤਾਂ ਨਹੀਂ, ਉਹਨੂੰ ਨਾ ਕੁਛ ਹੁੰਦਾ, ਮੈਨੂੰ ਹੀ ਹੋ ਜਾਂਦਾ। ਤੇ ਆਪਣੇ ਬੱਚਾ ਤੇ ਸਾਂਭਦੀ।
ਚਲੋ ਆਂਟੀ ਜੀ, ਹੁਣ ਨਾ ਤੁਸੀਂ ਏਦਾਂ ਕਿਹਾ ਕਰੋ। ਹੁਣ ਮੁੜ ਘੁੜ ਕੇ ਤੁਸੀਂ ਵੇਖਣਾ ਵਾ ਇਹਨੂੰ।
ਕੀ ਕਰਾਂ ਮੈਂ? ਮੇਰਾ ਤੇ ਆਪਣਾ ਨਹੀਂ ਜੀ ਲੱਗਦਾ। ਮੈਂ ਨਿਆਣੀ ਨੂੰ ਵੀ ਝਿੜਕਦੀ ਰਹਿੰਦੀ ਆ, ਮੇਰੇ ਕੋਲ ਵੀ ਨਹੀਂ ਕੁਛ ਹੁੰਦਾ। ਝਿੜਕਦੀ ਰਹਿੰਦੀ ਆ ਵੀ ਕੁੜੀਏ ਤੂੰ ਆਹ ਕਰ ਲੈ, ਚੱਲ ਤੈਨੂੰ ਜਾਚ ਆਊਗੀ। ਤੇ ਕੀ ਕਰਾਂ ਮੈਂ? ਮੈਂ ਬੜੀ ਔਖੀ ਹੋ ਗਈ ਆ ਮਨਪ੍ਰੀਤ।
ਮੈਂ ਤੇ ਆਪ ਵੇਖਣ ਡਈ ਆ ਵੀ ਕੁੜੀ ਦਾ ਤੇ ਬਹੁਤਾ ਔਖਾ ਵਾ ਤੇ ਵਿਚਾਰੀ ਦਾ।
ਸੌਂ ਗਈ ਆ ਜਾ। ਹਾਂ, ਹੈ ਵੀ ਨਿਆਣੀ ਆ ਅਜੇ। ਤਰਸ ਵੀ ਮੈਨੂੰ ਬੜਾ ਆਉਂਦਾ ਈ ਓ। ਉਹਨੂੰ ਬੜਾ ਦੁੱਖ ਵੀ ਆਉਂਦਾ ਵਾ। ਫੇਰ ਮੈਂ ਇਹਨੂੰ ਆਖ ਦਿੰਨੀ ਆ ਵੀ ਚੱਲ ਆਹ ਕੰਮ ਕਰ, ਤੈਨੂੰ ਜਾਚ ਆਊਗੀ।
ਪਰ ਆਂਟੀ ਜੀ, ਕੀ ਏਡੇ ਕੁ ਨਿਆਣੇ ਨੇ ਕੀ ਸਿੱਖਣਾ ਵਾ?
ਅਜੇ ਤਾਂ ਕੁਛ ਵੀ ਨਹੀਂ, ਅਜੇ ਤੇ ਇਹੋ ਜਿਹਾ ਨਿਆਣਾ ਤਾਂ ਜੇ ਸੁੱਤਾ ਹੀ ਨਹੀਂ ਉੱਠਦਾ। ਸਵੇਰੇ ਇਹਦਾ ਪਿਓ ਉਠਾਲਦਾ।
ਨਾਲੇ ਇਹਦੀ ਤੇ ਮਾਂ ਨੇ ਲਾਡਲੀ ਬੜੀ ਰੱਖੀ।
ਬੜੀ ਲਾਡਲੀ ਰੱਖੀ, ਸਾਰਿਆਂ ਹੀ ਰੱਖੀ ਸੀਗੀ। ਸਾਨੂੰ ਕਿਹੜੀ ਇਹ ਹੁਣ ਦੁੱਪਰ ਆਈ ਆ। ਮੈਂ ਰੋਟੀ ਸਵੇਰੇ ਬਣਾਉਣੀ ਆ ਤੇ ਪਿਓ ਇਹਦਾ ਵਾ, ਉਹ ਟਿਫਨ ਟਫਨ ਤਿਆਰ ਕਰਕੇ ਤੇ ਇਹਨੂੰ ਸਕੂਲੇ ਘਲਾਉਂਦਾ ਵਾ। ਕਈ ਵਾਰ ਵਿਚਾਰਾ ਸਿਰ ਵੀ ਇਹਦਾ ਵਾਹ ਦਿੰਦਾ। ਬੜਾ ਔਖਾ ਸਾਨੂੰ ਹੋ ਗਿਆ। ਸੌਂ ਗਈ, ਆ ਜਾ ਮਨਪ੍ਰੀਤ, ਉੱਥੇ ਬਹਿਨੇ, ਰੈਸਟ ਕਰ ਲੈਣ ਦੇ ਘੜੀ ਇਹਨੂੰ।
ਹਾਂ, ਬਜ਼ੁਰਗਾਂ ਕੋਲ ਤੇ ਬਹੁਤ ਔਖਾ ਵਾ ਨਿਆਣੇ। ਮਸਾਂ ਆਪਣੇ ਪੜ੍ਹਾਏ ਲਿਖਾਏ ਹੁੰਦੇ ਆ ਤੇ ਫੇਰ ਤੋਂ ਕੰਮ ਉਹ ਪੈ ਜਾਣਾ।
ਹੋਰ ਕੀ ਆ, ਮੈਨੂੰ ਤਾਂ ਫੇਰ ਉਹੋ ਹੀ ਪੈ ਗਿਆ। ਉਹਨੂੰ ਨਾ ਹੀ ਕੁਛ ਹੁੰਦਾ।